ਕਬੱਡੀ ਦੇ ਅਨਾਉਂਸਰ ਹੈ ਨਾ, ਜਾਂ ਸਪਾਂਸਰ ਹੈ, ਮਾਫ ਕਰਨਾ, ਸਪਾਂਸਰ, ਕਮੈਂਟੇਟਰ ਹੋ ਗਏ, ਸਪਾਂਸਰ, ਤੇ ਉਹਨਾਂ ਨੂੰ ਵੀ ਕਹਿੰਦੇ ਵੀ ਰੰਗਦਾਰੀ ਦੀਆਂ ਥ੍ਰੈਟ ਕਾਲਸ ਆ ਰਹੀਆਂ ਨੇ।
ਸਪਾਂਸਰ ਜੀ, ਅਨਾਉਂਸਰ ਤੇ ਕਮੈਂਟੇਟਰ ਹੋ ਗਏ ਨਾ।
ਔਰ ਇਹ ਜਿਹੜੀ ਥ੍ਰੈਟ ਕਾਲ ਕਪੂਰਥਲਾ ਦੇ ਵਿੱਚ ਆਈ ਹੈ, ਤੇ ਕਹਿੰਦੇ ਕੋਈ ਜ਼ਿਮੀਂਦਾਰ ਭਰਾ ਹੈ, ਉਹਨੇ ਕਿਸੇ ਟੂਰਨਾਮੈਂਟ ਦੇ ਵਿੱਚ ਮਦਦ ਕੀਤੀ ਤੇ ਉਹਨੂੰ ਵੀ ਥ੍ਰੈਟ ਕਾਲ ਆ ਗਈ ਹੋਈ 25 ਲੱਖ ਰੁਪਏ ਦੀ। ਤਾਂ ਇਹ ਅਜੀਬ ਮਾਹੌਲ ਹੈ ਵੀ ਜਿਹੜਾ ਮਾੜਾ ਮੋਟਾ ਜੇ ਕੋਈ ਥੋੜ੍ਹਾ ਜਿਹਾ ਵੀ ਸਾਹਮਣੇ ਆ ਗਿਆ ਤੇ ਉਹਨੂੰ ਫਿਰ ਕਾਲ ਆ ਜਾਂਦੀ ਵੀ ਆ ਜਾ ਇੱਧਰ ਵੀ ਸ਼ਗਨ ਦੇ ਜਾ।
ਮਾਝੇ ਦੇ ਵਿੱਚ ਵਲਟੋਹੇ ਦਾ ਸਰਪੰਚ ਹੈ ਜਰਮਲ ਸਿੰਘ, ਨੌਜਵਾਨ ਹੀ ਆ, ਉਮਰ ਉਹਦੀ ਕੋਈ ਮੈਨੂੰ ਲੱਗਦਾ 30-40 ਸਾਲ ਦੇ ਵਿੱਚ ਵਿੱਚ ਹੀ ਹੋਣੀ ਆ।
ਜੀ। ਹੂੰ
ਉਹਦੇ ਤੇ ਪਰਸੋਂ ਫਾਇਰਿੰਗ ਹੋਈ ਉਹਦੀ ਗੱਡੀ ਤੇ, ਡਰਾਈਵਰ ਦੇ ਸ਼ਾਇਦ ਥੋੜੀ ਬਹੁਤੀ ਕਹਿ ਲਓ ਕਿ ਗੋਲੀ ਨੇ ਇੰਜਰੀ ਵੀ ਕੀਤੀ ਆ, ਉਹ ਬਚ ਗਏ।
ਹੂੰ ਜੀ।
ਉਹਦੇ ਤੇ ਤੀਜੀ ਵਾਰ ਇਹ ਹਮਲਾ ਹੋਇਆ, ਫਾਇਰਿੰਗ ਹੋਈ ਇੱਕ ਬੰਦੇ ਤੇ ਤੀਜੀ ਵਾਰ।
ਹੂੰ ਤੀਜੀ ਵਾਰੀ। ਹੂੰ
ਕਿਉਂ? ਕਿਉਂਕਿ ਉਹ ਕਹਿੰਦੇ ਆ ਕਿ ਵਸੂਲੀ ਦਿੰਦਾ ਨਹੀਂ, ਤੇ ਉਹ ਕਹਿੰਦੇ ਵੀ ਛੱਡਣਾ ਨਹੀਂ ਹੈ ਤੈਨੂੰ, ਇਹ ਤਾਂ ਸਾਡਾ, ਜਿਵੇਂ ਕਹਿੰਦੇ ਹੁੰਦੇ ਨਾ, ਸਾਡਾ ਹੱਕ ਇੱਥੇ ਰੱਖ।
ਹੂੰ ਹੂੰ
ਕਹਿੰਦੇ ਵੀ ਇਹ ਤਾਂ ਬਾਈ ਲਵਾਂਗੇ ਲਵਾਂਗੇ। ਸੋਚ ਕੇ ਦੇਖੋ, ਇੱਕ ਬੰਦਾ ਜਿਹਦੇ ਤੇ 3 ਦਫਾ ਫਾਇਰਿੰਗ ਹੋਈ ਹੈ, ਰਾਤ ਨੂੰ ਸੌਂਦਾ ਕਿਵੇਂ ਹੋਊਗਾ?
ਬਿਲਕੁਲ,
ਸੋਚ ਕੇ ਜਸਟ ਇਮੇਜਿਨ।
ਪਰਿਵਾਰ ਤੱਕ ਦੀ ਫਿਕਰ ਹੋ ਜਾਂਦੀ ਬੰਦੇ ਨੂੰ ਇਹੋ ਜਿਹਾ ਮਾਹੌਲ ਬਣ ਜਾਏ ਤੇ।
ਸਰ ਮੈਂ ਕਹਿੰਦਾ ਕਰਮ ਵਾਲੇ ਨੰਗ ਮਲੰਗ ਹੀ ਠੀਕ ਆ, ਕੁਛ ਹੈ ਨਹੀਂਗਾ, ਤੇ ਰਾਤ ਨੂੰ ਬੇਫਿਕਰ ਹੋ ਕੇ ਸੌਂ ਜਾਂਦੇ ਆ ਵੀ ਠੀਕ ਹੈ ਯਾਰ, ਸਾਡੇ ਤੇ ਘਰ ਨੂੰ ਕੰਧਾਂ ਵੀ ਨਹੀਂ ਹੈਗੀਆਂ, ਖੁੱਲਾ ਵੀ ਜੇ ਕੋਈ ਆ ਗਿਆ ਨਾ ਖਾ ਪੀ ਲੈ ਭਰਾਵਾ, ਜਿਹੜੀ ਰੋਟੀ ਪਾਣੀ ਤੂੰ ਜਿਹੜਾ ਅਸੀਂ ਛਕਦੇ ਛਕ ਲਾ, ਤੂੰ ਛਕ ਲਾ, ਹੋਰ ਕੀ ਹੈ, ਇੱਥੋਂ ਲੱਭ ਲਾ ਜਿਹੜਾ ਕੋਈ ਲੱਭੀਦਾ।
ਹੂੰ ਹੂੰ ਜੀ। ਹੂੰ ਜੀ ਜੀ, ਆਮ ਘਰਾਂ 'ਚ ਉਹ ਚੀਜ਼ਾਂ ਹੁੰਦੀਆਂ ਨੇ ਜੀ।
ਠੀਕ ਹੈ ਨਾ ਸਾਹਿਬ? ਤੇ ਆਮ ਹੀ ਆ, ਅਸੀਂ ਕਿਹੜਾ ਆਮ ਆਦਮੀ ਪਾਰਟੀ ਵਾਲੇ ਜਿਹੜੇ ਆਮ ਸੀ ਪਹਿਲਾਂ ਖਾਸ ਹੋ ਗਏ ਬਾਅਦ ਚ।
ਹੂੰ ਹੂੰ <laughs> ਜੀ।
ਤਾਂ ਮੈਂ ਤੁਹਾਨੂੰ ਇੱਕ ਸੂਰਤ ਹਾਲ ਬਿਆਨ ਕਰ ਰਿਹਾ ਕਿ ਸੋਚ ਕੇ ਵੇਖੋ, ਅਮੀਰ ਹੋਣਾ ਕੋਈ ਗੁਨਾਹ ਥੋੜ੍ਹੀ ਆ, ਪੈਸੇ ਵਾਲਾ ਹੋਣਾ ਕੋਈ ਗੁਨਾਹ ਥੋੜ੍ਹੀ ਆ, ਪਰ ਉਹੀ ਪੈਸਾ ਜੇ ਕਿਸੇ ਨੂੰ ਉਪਰਾਮ ਕਰ ਦੇਵੇ, ਉਹਨੂੰ ਮੌਤ ਦੇ ਬੱਦਲ ਹੇਠ ਲੈ ਆਵੇ, ਉਹ ਤੇ ਇੱਕ ਮੌਕੇ ਤੇ ਸੋਚੇਗਾ ਕਿ ਯਾਰ ਇਹਦੇ ਨਾਲੋਂ ਤੇ ਚੰਗਾ ਸੀ ਘੱਟ ਖਾ ਲੈਂਦੇ।
ਹੂੰ ਹੂੰ ਜੀ। ਬਿਲਕੁਲ। ਹੂੰ
ਸਰ ਇੱਥੇ ਮੇਰਾ ਇੱਕ ਦੋਸਤ ਦੱਸਦਾ ਸੀਗਾ, ਉਹ ਕਹਿੰਦਾ ਕਿ ਕੋਈ ਬਿਜ਼ਨਸਮੈਨ ਸੀ, ਹੁਣ ਮੈਂ ਸ਼ਹਿਰ ਦਾ ਨਾਮ ਹੀ ਨਹੀਂ ਲਊਂ, ਆਪਣੇ ਏਰੀਆ ਦਾ ਸ਼ਹਿਰ ਸੀ।
ਜੀ।
ਉਹ ਜਦੋਂ ਅੰਡਰ ਥ੍ਰੈਟ ਹੋਇਆ, ਤਗੜਾ ਕਾਰੋਬਾਰੀ ਸੀ, ਉਸ ਸ਼ਹਿਰ ਦਾ ਨੰਬਰ 1 ਸੀ, ਉਹਨੇ ਆਖਿਆ ਮੈਂ ਸਾਰਾ ਕੁਝ ਵੇਚ ਵੱਟ ਕੇ ਚੰਡੀਗੜ੍ਹ ਨਿਕਲ ਜਾਣਾ,
ਹੂੰ ਜੀ।
ਕਿਉਂਕਿ ਉੱਥੇ ਘੱਟੋ ਘੱਟ ਮੈਂ ਵੱਡਾ ਨਹੀਂ ਰਹੂੰਗਾ, ਉੱਥੇ ਬਹੁਤ ਵੱਡਿਆਂ 'ਚ ਮੈਂ ਛੋਟਾ ਬਣ ਜਾਊਂਗਾ, ਮਤਲਬ ਮੈਂ ਸਟੇਟਸ ਹੀ ਇੱਥੋਂ ਬਦਲਾਂ, ਮੈਨੂੰ ਨਿਕਲਣ ਦਿਓ।
ਛੋਟਾ ਹੋ ਜਾਊ। ਹੂੰ
ਹਾਲਾਂਕਿ ਬਾਅਦ 'ਚੋਂ ਫਿਰ ਉੱਥੇ ਵਸ ਵਸਾ ਗਿਆ।
ਹੂੰ
ਯਾਨੀ ਇਹੋ ਜਿਹੀ ਹਾਲਤ ਸਾਹਿਬ ਕਿ ਭਾਈ ਇੱਕ ਬੰਦਾ ਕਹਿੰਦਾ ਕਿ ਇਸ ਮੰਡੀ ਦੇ, ਹੁਣ ਆਪਾਂ ਮੰਡੀ ਦੇ ਟੌਪਰ 1 ਨੂੰ ਲੋਚਾਂਗੇ ਨਾ ਯਾਰ ਵੀ ਸਾਡੇ ਕੋਲ ਇੰਨੀ ਦੌਲਤ ਹੋਵੇ, ਰਿਚ ਹੋਈਏ।
ਜੀ। ਬਿਲਕੁਲ।
ਉਹ ਕਹਿੰਦਾ ਕਿ ਮੈਂ ਤਾਂ ਫਸ ਗਿਆ, ਉੱਥੇ ਜਾਊਂ ਵੱਡੇ ਸ਼ਹਿਰ 'ਚ, ਉੱਥੇ ਵੱਡੇ ਹੋ ਰਿਹਾ, ਮੈਂ ਉੱਥੇ ਛੋਟਾ ਜਿਹਾ ਬਣ ਕੇ ਰਹਿ ਲੂੰਗਾ।
ਹੂੰ ਜੀ।
ਮਤਲਬ ਹਾਲਾਤ ਇਦਾਂ ਦੇ ਪੈਦਾ ਹੋ ਜਾਂਦੇ ਆ।
ਕੀ ਬੰਦੇ ਦੇ ਅੰਦਰ ਦੀ ਮਨੋਸਥਿਤੀ ਹੋਏਗੀ।
ਹੂੰ
ਹੁਣ ਇਹ ਤੁਸੀਂ ਦੇਖ ਲਓ ਕਿ ਇਹ ਕਬੱਡੀ ਦੇ ਪ੍ਰਮੋਟਰ ਨੇ ਖੈੜਾ ਦੋਨਾ ਕਹਿ ਲਓ ਪੂਰਾ ਕਬੱਡੀ ਦਾ ਗੜ੍ਹ ਆ ਜੀ ਕਪੂਰਥਲਾ ਜ਼ਿਲ੍ਹਾ ਦੇ ਵਿੱਚ, ਉਹਦਾ ਰਹਿਣ ਵਾਲਾ ਇਹ ਹੈਗਾ ਪ੍ਰਮੋਟਰ।
ਹੂੰ ਜੀ। ਹੂੰ
ਤੇ ਇਸ ਪ੍ਰਮੋਟਰ ਨੂੰ ਦੱਸਦੇ ਆ ਕਿ ਆਈ ਆ ਥ੍ਰੈਟ ਕਿ 25 ਲੱਖ ਕੇ 30 ਲੱਖ ਰੁਪਈਆ ਜਿਹੜਾ ਉਹ ਦੇ।
ਜੀ।
ਤਾਂ ਯਾਨੀ ਕਬੱਡੀ ਦੇ ਵਿੱਚ ਸਾਰਾ ਕੁਝ ਤੇ ਆਪਾਂ ਅੱਗੇ ਵੇਖਿਆ ਹੀ ਆ।
ਹੂੰ ਹੂੰ
ਹੁਣ ਜਿਹੜੇ ਪ੍ਰਮੋਟਰ ਆ ਉਹ ਵੀ ਅੱਜ ਵਸੂਲੀ ਦੇ ਡਰ ਹੇਠ ਨੇ ਨਾ।
ਜੀ।
ਤਾਂ ਫਿਰ ਇਹਦਾ ਮਤਲਬ ਹੈ ਕਿ ਜਿਹੜੇ ਕੱਲ੍ਹ ਨੂੰ ਟੂਰਨਾਮੈਂਟਾਂ ਤੇ ਪੈਸੇ ਲਾਉਂਦੇ ਆ ਉਹ ਪੈਰ ਪਿਛਾਂਹ ਖਿੱਚ ਲੈਣਗੇ ਕਿ ਬਈ ਅਸੀਂ ਕਰਵਾਵਾਂਗੇ, ਨਿਗਾਹ ਚਾਹਾਂਗੇ ਸਭ, ਤੇ ਫਿਰ ਬੁਰੀ ਹਾਲਤ ਹੋ ਜਾਊਗੀ।
ਹੂੰ
ਸਾਹਿਬ ਇੱਥੇ ਤੇ ਲੋਕ ਡਰਦੇ ਨਾ ਆਪਣੀਆਂ ਜਿਹੜੀਆਂ ਗੱਡੀਆਂ ਨਹੀਂ ਬਾਹਰ ਕੱਢ ਰਹੇ, ਕੁਝ ਖਾਸ ਇਲਾਕਿਆਂ 'ਚੋਂ ਆਪਣੀ ਵੱਡੀ ਗੱਡੀ ਨਹੀਂ ਕੱਢਦੇ, ਤਰਪਾਲਾਂ ਪਾਈਆਂ ਕਿ ਦਫਾ ਕਰੋ, ਜਦੋਂ ਮਾਹੌਲ ਬਣ ਜਾਏਗਾ ਨਾ ਉਦੋਂ ਕੱਢ ਲਵਾਂਗੇ।
ਜੀ। ਬਿਲਕੁਲ। ਹੂੰ ਜੀ।
ਤੇ ਬੱਚਿਆਂ ਨੂੰ ਵੀ ਕਿਹਾ ਕਿ ਰੀਲਾਂ ਰੂਲਾਂ ਨਾ ਪਾਇਆ ਕਰੋ, ਰੀਲਾਂ ਤੋਂ ਰੇਲ ਬਣ ਜਾਣੀ ਹੈ ਪੁੱਤਰ, ਛੱਡ ਦਿਓ ਖੜਾ।
ਹੂੰ, ਸਹੀ ਗੱਲ ਹੈ। ਰੇਲ ਬਣ ਜਾਂਦੀ ਹੈ। ਜੀ ਜੀ।
ਤੋ ਇਹੋ ਜਿਹੀ ਹਾਲਤ ਬਣੀ ਪਈ ਆ।
ਹੂੰ ਹੂੰ
ਤਾਂ ਮੈਂ ਤਾਂ ਹੀ ਕਹਿ ਰਿਹਾ ਕਿ ਕ੍ਰੈਡਿਟ ਲੈਣਾ ਠੀਕ ਹੈ, ਸਰਕਾਰ ਦਾ ਫਰਜ਼ ਹੈ, ਪਰ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜਣਾ ਜਿਹੜਾ ਉਹ ਵੀ ਕੋਈ ਜਾਇਜ਼ ਨਹੀਂ ਹੈ ਸਾਹਿਬ।
ਜੀ।
ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਉਹ ਆਪਦੇ ਮੋਢਿਆਂ ਤੇ ਲੈਣੀਆਂ ਹੀ ਪੈਣਗੀਆਂ ਕਿ ਅਸੀਂ ਜ਼ਿੰਮੇਵਾਰ ਆ, ਸਾਡੇ ਤੋਂ ਠੀਕ ਨਹੀਂ ਹੋ ਰਹੀਆਂ।
ਹੂੰ
ਤੇ ਜਿੰਨਾ ਡਰੱਗ ਦਾ ਇਸ ਵੇਲੇ PR stunt ਹੋ ਰਿਹਾ ਹੈ ਜਾਂ ਯੁੱਧ ਨਸ਼ੇ ਵਿਰੁੱਧ, ਮੈਂ ਕੋਈ ਕਿਸੇ ਦੀ ਪਹਿਲ ਕਦਮੀ ਨੂੰ ਨਾ ਨਿੰਦ ਰਿਹਾ ਨਾ ਰੋਕ ਰਿਹਾ, ਠੀਕ ਹੈ ਜੀ, ਪਰ ਜਿੰਨਾ ਉਹਨੂੰ ਵਧਾ ਚੜ੍ਹਾ ਕੇ ਮੀਡੀਆ 'ਚ ਪੇਸ਼ ਕੀਤਾ ਜਾ ਰਿਹਾ, ਉਸ ਤੋਂ ਕਈ ਗੁਣਾ ਇਸ ਵੇਲੇ ਕੰਮ ਕਰਨ ਦੀ ਜ਼ਰੂਰਤ ਹੈ ਜਿਹੜੀ ਉਹ ਇਹਨਾਂ ਖੇਤਰਾਂ ਦੇ ਵਿੱਚ ਹੈ ਕਿ ਲੋਕ ਜਿਹੜੇ ਆ ਉਹ ਅਸੁਰੱਖਿਅਤ ਆ।
ਬਿਲਕੁਲ ਜੀ। ਹੂੰ ਜੀ। ਹੂੰ ਬਿਲਕੁਲ
ਸਾਡੇ ਕਾਰੋਬਾਰ ਪਹਿਲਾਂ ਹੀ ਮਾਂਜੇ ਪਏ ਆ, ਤਾਂ ਕਾਰੋਬਾਰੀਆਂ 'ਚ ਡਰ ਜਿਹੜਾ ਨਾ ਉਹ ਇੱਕ ਐਸਾ ਮਾਹੌਲ ਪੈਦਾ ਕਰ ਦਿੰਦਾ ਕਿ ਉਸ ਮਾਹੌਲ ਦੇ ਵਿੱਚ ਫਿਰ ਨਵਾਂ ਇਨਵੈਸਟਰ ਡਰਦਾ ਹੈ ਜੀ।
ਜੀ।
ਇਹ ਸੱਚ ਆ।
ਬਿਲਕੁਲ ਮਿੰਟੂ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਇੱਕ ਪਾਸੇ ਆਪਣੇ ਆਪ ਨੂੰ ਵਡਿਆ ਕੇ ਸਰਦਾ ਨਹੀਂ ਨਾ ਕੰਮ, ਕਿਉਂਕਿ ਸਾਰੇ ਪਾਸੇ ਲੋੜ ਹੈ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਆ, ਕਹਿੰਦੇ ਕੁਝ ਲੋਕ ਤਾਂ ਪੰਜਾਬ ਦੇ ਵਿੱਚ ਯੋਗੀ ਰਾਜ ਦੀ ਮੰਗ ਕਰਦੇ ਆ। ਕਹਿੰਦੇ ਮਲੂਕ ਸਿੰਘ ਜੀ ਹਾਜ਼ਰ ਹੋ ਗਏ ਨੇ।
ਇਹ ਫਿਰ ਪਰਸੈਪਸ਼ਨ ਹੁੰਦੀਆਂ ਨੇ ਜੀ, ਉਹ ਬਦਲ ਜਾਂਦੀਆਂ ਨੇ ਜੀ। ਹਾਂਜੀ,
ਜੀ ਜੀ ਜੀ। ਮਲੂਕ ਸਿੰਘ ਜੀ ਮੈਂ ਕਿਹਾ ਹਾਜ਼ਰ ਹੋ ਗਏ ਨੇ, ਕਹਿੰਦੇ ਕਿ 1188 ਹੋ ਗਏ, ਲਓ ਜੀ 1200 ਵੀ ਹੋ ਗਏ ਤੇ ਤੁਹਾਡੇ ਕਰਕੇ ਆ ਜੀ, ਤੁਹਾਨੂੰ ਮੁਬਾਰਕਾਂ ਨੇ।
1200 ਹੋ ਗਿਆ ਤੁਹਾਡੇ ਤੁਹਾਡੇ ਵੀਕ ਦਾ ਆਖਰੀ ਦਿਨ ਸੀਗਾ ਤੇ ਬਾਈ ਬਹੁਤ ਅੱਛਾ ਇਹ ਸਭ ਕੁਝ।
ਜੀ
ਹਾਂ ਜੀ, ਇਹਨਾਂ ਦੀ ਬਦੌਲਤ ਆ। ਇਹ ਮੈਂ ਤੁਹਾਨੂੰ ਇੱਕ ਆਡੀਅੰਸ ਨੂੰ ਇੱਕ ਪਰਦੇ ਵਾਲੀ ਗੱਲ ਦੱਸਾਂ ਤਾਂ ਅੱਜ ਖੁੱਲ੍ਹ ਕੇ, ਇਹ ਸਾਡੇ ਬੰਦੇ ਨਾਲ ਥੋੜ੍ਹਾ ਦਿਲ ਛੱਡ ਜਾਂਦੇ ਨੇ ਕਿ ਯਾਰ ਡਾਊਨਫਾਲ ਹੋ ਗਿਆ। ਉਹ ਹੁੰਦਾ ਵੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਰੈਵਨਿਊ ਜੁੜਿਆ ਹੋਇਆ ਸਾਰਾ ਕੁਛ ਆ, ਤੇ ਮੈਂ ਥੋੜ੍ਹਾ ਪੋਜ਼ੀਟਿਵ ਰਹਿਣਾ ਕਿ ਕੋਈ ਗੱਲ ਨਹੀਂ ਯਾਰ, ਜੇ ਉੱਤੋਂ ਥੱਲੇ ਆ ਸਕਦੇ ਆ, ਥੱਲੇ ਤਾਂ ਵੀ ਜਾ ਸਕਦੇ ਆ ਨਾ।
ਜੀ। ਹੂੰ ਬਿਲਕੁਲ। ਜੀ ਜੀ ਜੀ।
ਉਹ ਕਹਿੰਦੇ ਨਾ ਕਿ ਮੈਂ ਗੱਲ ਸੁਣ ਰਿਹਾ ਸੀਗਾ, ਕਹਿੰਦੇ ਵੀ ਜਿਹੜੇ ਸਫਲ ਲੋਕ ਹੁੰਦੇ ਆ ਨਾ, ਉਹ ਸਫਲ ਪਤਾ ਕਿਉਂ ਹੁੰਦੇ ਆ?
ਹੂੰ
ਕਿਉਂ? ਕਿਉਂਕਿ ਉਹਨਾਂ ਨੂੰ ਖਿੱਚ ਖਿਚਾ ਕੇ ਜੇ ਤੁਸੀਂ ਫੇਰ ਅਸਫਲ ਕਰ ਦਿਓਗੇ ਨਾ, ਉਹ ਤੁਹਾਡੀ ਖਿੱਚ ਖਿਚਾ ਤੋਂ ਫੇਰ ਉੱਭਰ ਕੇ ਸਫਲ ਹੋ ਜਾਣਗੇ।
ਹੂੰ
ਉਹਨਾਂ 'ਚ ਇਹੀ ਕੁਆਲਿਟੀ ਹੁੰਦੀ ਹੈ।
ਹੂੰ ਜੀ।
ਸੋ ਦਮ ਰੱਖੋ, ਹੌਸਲਾ ਰੱਖੋ, ਉਮੀਦ ਰੱਖੋ, ਸਭ ਕੁਝ ਠੀਕ ਹੋ ਜਾਂਦਾ।
ਹੂੰ ਬਿਲਕੁਲ।
ਇਹ ਲੋਕਾਂ ਤੇ ਹੀ ਹੈ, ਜੇ ਲੋਕਾਂ ਦੀ ਗੱਲ ਕਰੋਗੇ ਲੋਕਾਂ ਦੇ ਸਮਝਣ ਦੇ ਦਾਇਰੇ 'ਚ ਰਹਿ ਕੇ ਜੋ ਸਮਝ ਸਕਦੇ, ਜੋ ਉਹਨਾਂ ਦਾ ਦਾਇਰਾ ਹੈ, ਉਸ ਢੰਗ ਨਾਲ ਸਮਝਾਓਗੇ, ਉਹਨਾਂ ਦੇ ਬਣ ਕੇ ਚੱਲੋਗੇ ਤੇ ਠੀਕ ਆ, ਜੇ ਦੂਜਿਆਂ ਦੇ ਬਣ ਕੇ ਚੱਲੋਗੇ ਠੁੱਡਾ ਮਾਰ ਕੇ ਹੋ ਜਾਣਗੇ।
ਜੀ। ਬਿਲਕੁਲ। ਸੱਚਮੁੱਚ ਮਿੰਟੂ ਜੀ, ਇੱਕ ਰਾਜ਼ ਵਾਲੀ ਗੱਲ ਮੈਂ ਵੀ ਦਰਸ਼ਕਾਂ ਨੂੰ ਦੱਸ ਦਿੰਦਾ ਅੱਜ। ਅਸੀਂ ਸੱਚੀ ਮੁੱਚੀ ਕਈ ਵਾਰੀ ਡੋਲ ਜਾਂਦੇ ਹਾਂ ਕਿ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ, ਪਰ ਇੱਕ ਕਹਿ ਲਓ ਕਿ ਖਾਸੀਅਤ ਹੀ ਹੈ, ਚਲੋ ਮੂੰਹ ਤੇ ਪ੍ਰੇਜ਼ ਵੀ ਨਹੀਂ ਕਰਨੀ ਚਾਹੀਦੀ, ਪ੍ਰਸ਼ੰਸਾ ਵੀ ਨਹੀਂ ਕਰਨੀ ਚਾਹੀਦੀ। ਮਿੰਟੂ ਜੀ ਨੇ ਕਹਿਣਾ ਅਕਸਰ ਵੀ ਆਹ ਕੰਮ ਇਦਾਂ ਹੋਊਗਾ, ਤੁਸੀਂ ਦੇਖ ਲਿਓ। ਕੁਛ ਚੀਜ਼ਾਂ ਤੇ ਲਾਈਵ 'ਚ ਹੁੰਦੀਆਂ ਨੇ, ਉਹ ਸੱਚੀ ਹੋ ਜਾਂਦੀਆਂ, ਤੇ ਕੁਛ ਚੀਜ਼ਾਂ ਚਲੋ ਆਫ ਕੈਮਰਾ ਵੀ ਹੁੰਦੀਆਂ।
ਹੁੰਦੀਆਂ ਨਾ ਜੀ, ਉੱਦਾਂ ਹੁੰਦੀਆਂ ਨਾ ਜੀ। ਮੇਰੇ ਤਾਂ ਨੇੜਲੇ ਆ, ਕਹਿੰਦੇ ਭਰਾਵਾ ਤੂੰ ਮੂੰਹ ਚ ਨਾ ਨਹੀਂ, ਚਲੋ ਇਹ ਗੱਲ ਪਤਾ ਨਹੀਂ ਕਿ ਕੁਦਰਤੀ ਹੈ ਜਾਂ ਬੰਦੇ ਦਾ ਅੰਦਾਜ਼ਾ ਹੋ ਜਾਂਦਾ।
ਜੀ। ਹੂੰ।
ਉਹ ਨਾ ਬਈ ਉਹ ਕਹਿੰਦੇ ਕਹਿਣਗੇ ਯਾਰ ਤੂੰ ਨਾ ਕੋਈ ਗੱਲ ਨਾ ਕੱਢੀ ਭਰਾ ਬਣ ਕੇ, ਤੇਰੀ ਜ਼ੁਬਾਨ ਕਾਲੀ ਹੈ, ਸਹੀ ਹੋ ਜਾਂਦੀ ਹੈ। ਮੇਰੇ ਦੋਸਤ ਹੈ ਨਾ ਜਿਹੜੇ, ਉਹ ਇੱਕ ਚਲੋ ਮੈਂ ਛੋਟੀ ਜਿਹੀ ਤੁਹਾਨੂੰ ਗੱਲ ਦੱਸ ਦਿੰਦਾ। ਸਾਡੇ ਚਲੋ ਸਾਡਾ ਕਹਿ ਲਓ ਭਾਈ ਬੰਧੂ ਸੀਗਾ ਤੇ ਬੜਾ ਪੜਾਕੂ ਸੀ।
ਹੂੰ।
ਅਸੀਂ ਉਦੋਂ ਆਫ ਟਰੈਕ ਹੁੰਦੇ ਸੀ।
ਜੀ।
ਅਸੀਂ ਬੈਠੇ ਇੱਕ ਦੁਕਾਨ ਤੇ ਬੈਠੇ, ਮੈਂ ਆਖਿਆ ਤੂੰ ਜਿੰਨਾ ਮਰਜ਼ੀ ਪੜਾਕੂ ਜਿਹਾ ਬਣ ਲਾ ਓਏ, ਇੱਕ ਦਿਨ ਤੇਰੀ ਕੱਛ 'ਚ ਪੱਲੀ ਤੇ ਹੱਥ 'ਚ ਦਾਤੀ ਹੋਣੀ ਆ।
ਹੂੰ।
ਤੇ ਮੈਂ ਕਿਹਾ ਸਾਡੇ ਵਰਗੇ ਭਰਾਵਾ ਤੇਰੇ ਕੋਲੋਂ ਲੰਘਿਆ ਕਰਨਗੇ, ਤੂੰ ਵੇਖਿਆ ਕਰੇਗਾ।
ਹੂੰ। ਉਹ ਤਾਂ ਆਪਾਂ ਕਈ ਵਾਰ ਮਜ਼ਾਕ ਛੇੜ ਦਿੰਦੇ ਹਾਂ।
ਉਹ ਸਰ ਇੱਕ ਦਿਨ ਸੱਚੀਓ ਉੱਤੇ ਹੱਥ ਹੀ ਜੋੜ ਖਲੋਤਾ।
ਹੂੰ।
ਕਿਉਂ? ਕਿਉਂਕਿ ਹਾਲਾਤ ਬਦਲ ਗਏ। ਉਹ ਆਪਦੀ ਜ਼ਿੰਦਗੀ 'ਚ ਕਹਿ ਲਓ ਕਿ ਬਈ ਜਿੰਨਾ ਪੜ੍ਹਾਈ ਲਿਖਾਈ ਤੇ ਮਤਲਬ ਕਿ ਮਾਮਲੇ 'ਚ ਅੱਛਾ ਸੀਗਾ, ਕਾਬਲ ਸੀ, ਜੋ ਉਮੀਦਾਂ ਸੀ, ਉਹ ਉਧਰੋਂ ਪਲਟ ਗਿਆ ਤੇ ਸਾਡੇ ਵਰਗੇ ਇੱਧਰੋਂ ਪਲਟ ਗਏ।
ਜੀ। ਹੂੰ। ਹੂੰ।
ਉਹ ਕਹਿੰਦਾ ਭਰਾਵਾ ਤੂੰ ਲੈ ਕੇ ਹੀ ਬਹਿ ਗਿਆ ਮੈਨੂੰ, ਲੈ ਕੇ ਹੀ ਬਹਿ ਗਿਆ, ਮੈਂ ਹੁਣ ਨਾ ਬੋਲੀ।
ਵਕਤ ਹੁੰਦਾ। ਜੀ।
ਚਲੋ ਇਹ ਹੁੰਦਾ ਜੀ।
ਜੀ ਜੀ ਵੀ ਜੀ ਕਹਿ ਰਹੇ ਕਿ ਮਾਨ ਸਾਹਿਬ ਨੂੰ ਤੁਹਾਡੇ 32 ਦੰਦ ਨੇ, ਕਹਿੰਦੇ ਸੱਚੀਆਂ ਹੋ ਜਾਂਦੀਆਂ ਗੱਲਾਂ। ਖੈਰ ਚਲੋ, ਇਹ ਮੈਂ ਇਸ ਚੀਜ਼ ਨੂੰ ਇਦਾਂ ਨਹੀਂ ਮੰਨਦਾ, ਵਹਿਮ ਦੇ ਤੌਰ ਤੇ ਨਹੀਂ, ਮੈਂ ਇਸ ਚੀਜ਼ ਨੂੰ ਮੰਨਦਾ ਕਿ ਅੰਦਰ ਇੱਕ ਨਾ ਪੋਜ਼ਿਟਿਵ ਵਾਈਬ ਹੁੰਦੀ ਹੈ ਮਿੰਟੂ ਜੀ।
ਨਹੀਂ, ਤਜਰਬਾ ਹੁੰਦਾ ਜਾਂ ਹਾਂਜੀ, ਆਪਾਂ ਹਮੇਸ਼ਾ ਹੀ ਕਹਿੰਦੇ ਹਾਂ ਘਰ 'ਚ ਵੀ ਮੇਰੇ ਠੀਕ ਆ, ਕਈ ਵਾਰ ਕਿਉਂਕਿ ਮਾਹੌਲ ਜ਼ਿੰਦਗੀ ਹੈ ਨਾ, ਨਕਾਰਾਤਮਕ ਮਾਹੌਲ ਬਣ ਜਾਂਦਾ।
ਹੂੰ। ਹੂੰ।
ਮੈਂ ਫਿਰ ਵੀ ਕਹਿੰਦਾ ਹੁੰਦਾ ਕਿ ਉੱਠੋ, ਖੜ੍ਹੇ ਹੋ, ਤੁਰੋ, ਇਹੀ ਹੈ, ਕੋਈ ਗੱਲ ਨਹੀਂ ਹੈ।
ਜੀ। ਹੂੰ। ਇਹੋ ਜ਼ਿੰਦਗੀ ਦਾ ਰਾਜ਼ ਹੀ ਬਸ ਇਹੋ ਹੈ।
ਡਿੱਗ ਪਏ ਆ ਤਾਂ ਡਿੱਗੇ ਰਹਿਣ 'ਚ ਭਲਾਈ ਨਹੀਂ ਹੈ, ਖੜ੍ਹੇ ਹੋਵੋ ਫਿਰ ਤੁਰੋ, ਉਹਦੇ 'ਚ ਹੀ ਭਲਾਈ ਹੈ।
ਹੂੰ। ਹੂੰ।
ਠੀਕ ਹੈ ਨਾ ਜੀ।
ਬਿਲਕੁਲ ਮਿੰਟੂ ਜੀ।